ਇਹ ਖਬਰ ਪਿੰਡ ਕਰਹਾਲੀ ਸਾਹਿਬ ਦੀ ਹੈ, ਜਿੱਥੇ ਪੁਰਾਣੀ ਰੰਜਿਸ਼ ਦੇ ਚਲਦਿਆਂ ਨੌਜਵਾਨ ਮਨਪ੍ਰੀਤ ਸਿੰਘ ਉਮਰ 29 ਸਾਲ ਨੂੰ ਮਾਰ ਦਿੱਤਾ ਗਿਆ। ਮਨਪ੍ਰੀਤ ਦੇ ਭਰਾ ਗੁਰਬੀਰ ਸਿੰਘ ਨੇ ਦੱਸਿਆ ਕਿ ਮਨਪ੍ਰੀਤ ਪਿੰਡ ਦੇ ਹੀ ਰਹਿਣ ਵਾਲੇ ਬਲਕਾਰ ਸਿੰਘ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਗੁੱਸਾ ਗਿਲਾ ਸੀ। ਦੋਹਾਂ ਦੇ ਵਿਚਾਲੇ ਮਹੀਨਾ ਕੁ ਪਹਿਲਾਂ ਝਗੜਾ ਵੀ ਹੋਇਆ ਸੀ, ਜਿਸ ਤੇ ਚਲਦਿਆਂ ਹੋਇਆਂ ਬਲਕਾਰ ਸਿੰਘ ਦੇ ਵੱਲੋਂ ਹੀ ਇਸ ਗੱਲ ਦਾ ਬਦਲਾ ਲੈਣ ਦੀ ਖਾਤਰ ਰੰਜਿਸ਼ ਕੱਢਦੇ ਹੋਏ ਮਨਪ੍ਰੀਤ ਨੂੰ ਮਾਰਿਆ ਗਿਆ।
ਮੇਰੇ ਪੁੱਤ ਦੇ ਨਾਂ ਮਨਪ੍ਰੀਤ ਸਿੰਘ।
ਅੱਛਾ ਜੀ, ਪੋਤਾ ਸੀ ਜੀ ਤੁਹਾਡਾ?
ਹਾਂ, ਪੋਤਾ ਅੱਗੇ।
ਕੀ ਘਟਨਾ ਕੀ ਵਾਪਰੀ ਹੈ ਜੀ?
ਮੈਂ ਖੇਤ ਚੋਂ ਆਇਆ ਬਾਈ, ਸਾਨੂੰ ਨਹੀਂ ਪਤਾ। ਉਹਦਾ ਬਾਪ ਉਹਦੇ ਮੋਟਰ ਟਰੈਕਟਰ ਤੇ ਉਤਰ ਗਿਆ। ਖੰਤਾ ਉਹਨੂੰ ਫੋਨ ਕਰਿਆ, ਸਾਨੂੰ ਕੋਈ ਪਤਾ ਨਹੀਂ ਪਤਾ। ਉਹ ਘਰੇ ਆ ਗਿਆ, ਉਹ ਉੱਥੇ ਮੈਨੂੰ ਤਾਂ 10 11 ਵਜੇ ਪਤਾ ਲੱਗਿਆ ਵੀ ਇਹੋ ਕੁਛ ਹੋਇਆ।
ਅੱਛਾ ਜੀ।
ਇਹ ਲਿਆਏ ਜਾ ਕੇ, ਮੇਰੇ ਵਰਗੀ ਦਾ ਤੜਕੀ ਪਤਾ ਲੱਗਿਆ ਵੀ ਉਹ ਕੁਛ ਬਣ ਗਿਆ, ਦਾਖਲ ਹੈ ਬਈ।
ਅੱਛਾ। ਹਾਂ।
ਉਹ ਪੰਜ ਚਾਰ ਜਣੇ ਥੇ।
ਕੌਣ, ਪਿੰਡ ਦੀ ਤੇ ਜੀ?
ਪਿੰਡ ਦੇ ਹੀ ਹੈ।
ਕੀ ਪਤਾ ਜੀ ਕੋਈ ਨਾਮ ਉਹਨਾਂ ਦਾ?
ਪਿੰਡ ਦਾ ਉਧਰ ਦੋ ਭਾਈ ਤਾਂ ਬਲਕਾਰਾ, ਛੋਟੇ ਭਾਈ ਦੇ ਨਾਂ ਦਾ ਮੈਨੂੰ ਪਤਾ ਨਹੀਂ।
ਅੱਛਾ ਜੀ।
ਦੋ, ਇੱਕ ਚਮਾਰਾਂ ਦਾ ਮੁੰਡਾ ਤਾਂ ਇੱਕ।
ਰੌਲਾ ਕੀ ਸੀ ਮਾਤਾ ਜੀ ਇਹਨਾਂ ਦਾ?
ਨਾ ਬੱਗੇ, ਹੁਣ ਤਾਂ ਰੌਲਾ ਵੀ ਕਿਸੇ ਦਾ ਨਹੀਂ ਦਾ।
ਹਾਂ।
ਹੁਣ ਤਾਂ ਸਾਡੇ ਨਾਲ ਕਿਸੇ ਦਾ ਰੌਲਾ ਨਹੀਂ ਤਾਂ ਅਸੀਂ ਤਾਂ ਹੁਣ ਜਾਣ ਹੀ ਨਹੀਂ ਦਿੰਦੇ ਤੇ ਘਰੇ ਹੀ ਰਹਿੰਦਾ ਤਾ।
ਪਹਿਲਾਂ ਵੀ ਲੜਾਈ ਸੀ ਜੀ ਇਹਨਾਂ ਦੀ ਕੋਈ?
ਪਹਿਲਾਂ ਤਾਂ ਨਿਬੜ ਨਿਬੜ ਗਿਆ ਤਾਂ ਉਹਦਾ।
ਕਾਹਦੀ ਲੜਾਈ ਪਈ ਸੀ?
ਪਤਾ ਨਹੀਂ ਬੁੱਗੇ ਮੈਨੂੰ ਤਾਂ, ਇਹ ਲੜ ਲੜ ਪਹਾਂ ਜਦ ਉਧਰ ਅੱਧਰ ਪਾਲਟੀ ਮਾਰੇ ਮੁੰਡਿਆਂ ਗੈਲ ਤੀ ਪਹਿਲਾਂ ਵੀ।
ਮੁੰਡਿਆਂ ਦੀ ਲੜਾਈ ਸੀ ਜੀ? ਅੱਛਾ ਜੀ।
ਹੁਣ ਤਾਂ ਕੁਛ ਨਹੀਂ ਦਾ, ਹੁਣ ਤਾਂ ਠੀਕ ਠਾਕ ਤੇ ਸਾਰੇ ਹੁਣ।
ਅੱਛਾ। ਤੇ ਹੁਣ ਪਰਿਵਾਰ 'ਚ ਵਿਆਹ ਹੋਇਆ ਹੋਇਆ ਸੀ ਜੀ ਮੁੰਡੇ ਦਾ?
ਆਪਣੇ ਦਾ ਮੁੰਡਾ ਜਿਹਦੀ ਫੋਟੋ ਤਾਰੀ ਹੈ ਤੁਸੀਂ, ਆ ਪੋਤਾ ਹੈ, ਉਹਦੀ ਦਾਦੀ ਹੈ।
ਹਾਂ ਜੀ। ਹਾਂ। ਭੈਣ ਭਾਈ ਕੋਈ?
ਭੈਣ ਹੈਗੀ ਹੈ, ਭੈਣ ਤਾਂ ਸਹੁਰੇ ਹੈ।
ਅੱਛਾ ਜੀ। ਹੁਣ ਪੁਲਿਸ ਵਾਲੇ ਆ ਗਏ ਜੀ ਉਰੇ ਬਿਆਨ?
ਪੁਲਿਸ ਵਾਲੇ ਆ ਕੇ ਗਏ ਹੈ।
ਹਾਂ।
ਹੁਣ ਪੁਲਿਸ ਵਾਲੇ ਗਏ ਆ ਉਹਨਾਂ ਦੇ ਘਰੇ, ਹੁਣ ਸਾਨੂੰ ਪਤਾ ਕੋਈ ਨਹੀਂ ਹੈਗਾ ਵੀ ਘਰਾਂ ਕੋਈ ਹੈ।
ਬਿਆਨ ਬਿਆਨ ਲਿਖਾਤੇ ਜੀ ਤੁਹਾਨੂੰ? ਬਿਆਨ ਲਿਖਾਤੇ?
ਬਿਆਨ ਮਾਰਨ ਨੂੰ ਕੋਈ ਨਹੀਂ ਪੁੱਛਿਆ ਉਹਨਾਂ ਨੇ ਨਾ, ਉਹ ਤਾਂ ਬਾਹਰ ਤੇ ਹੀ ਮੁੜ ਗਏ।
ਡੈੱਡ ਬੋਡੀ ਕਿੱਥੇ ਜੀ ਮੁੰਡੇ ਦੀ?
ਉਹ ਹਸਪਤਾਲ 'ਚ, ਪਾਰਕ ਵਾਲੇ 'ਚ।
ਪਟਿਆਲੇ ਜੀ।
ਹਾਂ, ਪਹਿਲਾਂ ਜਿੰਦਰਾ 'ਚ ਲੈ ਗਏ ਤੇ ਉੱਥੇ ਕਿਸੇ ਨੇ ਨਹੀਂ ਪੁੱਛੇ ਹੋਣੇ ਭਾਈ, ਉਹ ਉੱਥੇ ਲੈ ਗਏ।
ਹਾਂ। ਨਹੀਂ, ਫਿਰ ਹੋਰ ਵੀ ਫੱਟੜ ਆ ਜੀ ਕੋਈ ਕਿ ਇਕੱਲਾ ਇੱਕੇ ਮੁੰਡਾ ਡੈੱਡ?
ਬੁੱਗੇ ਮਾਰੇ ਤਾਂ ਮੈਨੂੰ ਤਾਂ ਉਸੇ ਦਾ ਪਤਾ ਹੈ ਵੀ ਹੋਰ ਨਹੀਂ ਪਤਾ ਬੁੱਗੇ। ਦੇਖੋ ਅਸੀਂ ਤਾਂ
ਇਨਸਾਫ ਦੀ ਮੰਗ ਕੀ ਕਰਦੇ ਹੋ ਜੀ?
ਹੈ।
ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ ਮਾਤਾ ਜੀ?
ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਐਂ ਕਹਾਂਗੇ ਵੀ ਸਾਨੂੰ ਜਾਓਗੇ ਉਹਨਾਂ ਦਾ ਉਹ ਨਹੀਂ ਹੁੰਦਾ, ਉਹ ਸਾਨੂੰ ਅਸੀਂ ਨਾ ਛੋਕਰੇ ਨੂੰ ਕਿਤੇ ਉੱਧਰ ਅੱਧਰ ਕਰਦੇ ਵੀ ਜੋ ਕਿ ਉਹਨਾਂ ਦੇ ਉਹ ਨਹੀਂ ਫੜੇ ਜਾਂਦੇ। ਅਸੀਂ ਤਾਂ ਛੋਕਰੇ ਦਾ ਸੰਸਕਾਰ ਵੀ ਨਹੀਂ ਕਰਦੇ ਹੈਗੇ। ਸਾਡੀ ਤਾਂ ਇਹੋ ਕਹਾਣੀ ਆ ਵੀ ਇੱਕ ਪੁੱਤ ਹੈ, ਅਸੀਂ ਕਿਸੇ ਨੂੰ ਕੁਛ ਕਹਿਣਾ ਨਾ। ਬਾਪ ਇੰਨਾ ਸਾਊ ਹੈ, ਚਾਚੇ ਤਾਏ ਇੰਨੇ ਸਾਊ ਹੈ, ਕੋਈ ਅੰਤ ਨਹੀਂ।
ਪਾਲ ਸਿੰਘ ਹੈ ਜੀ।
ਅੱਛਾ ਜੀ, ਕਿਹਦੀ ਡੈਥ ਹੋਈ ਹੈ ਜੀ? ਕੀ ਨਾਮ ਆ ਉਹ ਮੁੰਡੇ ਦਾ?
ਭਤੀਜੇ ਦਾ, ਮਨਪ੍ਰੀਤ ਦਾ ਜੀ।
ਅੱਛਾ ਜੀ, ਕੀ ਘਟਨਾ ਕੀ ਵਾਪਰੀ ਹੈ ਜੀ ਰਾਤ? ਕਿੰਨੇ ਕੁ ਵਜੇ ਦਾ ਕੰਮ ਹੈ?
ਪਤਾ 10 ਕੁ ਵਜੇ ਕੇ ਗੇਟ 'ਚ, ਸਾਨੂੰ ਤਾਂ ਸਵੇਰੇ 5 ਵਜੇ ਪਤਾ ਲੱਗਿਆ ਵੀ ਉਹ 10 ਕੁ ਵਜੇ ਕੇ ਗੇਟ 'ਚ ਕੁੱਟਿਆ ਚਾਰ ਮੁੰਡਿਆਂ ਨੇ।
ਹਾਂ। ਹਾਂ। ਕੌਣ ਨੇ ਜੀ ਉਹ ਮੁੰਡੇ ਜਿਹੜਾ ਨੇ ਕੁੱਟਿਆ ਗਿਆ?
ਉਹ ਦੋ ਤਾਂ ਚੱਕੀ ਵਾਲੇ ਆ, ਜੀਤ ਚੱਕੀ ਵਾਲੇ ਦੇ ਮੁੰਡੇ, ਬਲਕਾਰ ਡਾਕਟਰ ਹੈ, ਇੱਕ ਪਿੰਡ ਦੇ ਦਰਸ਼ਨ ਸਿੰਘ ਵਾਲਾ ਉਹਦਾ ਮੁੰਡਾ, ਇੱਕ ਰੁਲਦੂ ਝੋਲ ਦਾ ਪੋਤਾ ਜੀ।
ਹਾਂ। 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 ਅੱਛਾ, ਕਿੰਨੀ ਕੁ ਉਮਰ ਸੀ ਮੁੰਡੇ ਦੀ ਜਿਹੜਾ ਡੈਥ ਹੋਈ?
29 ਸਾਲ ਆ ਜੀ।
ਨਹੀਂ, ਪਹਿਲਾਂ ਲੜਾਈ ਸੀ ਜੀ ਕੋਈ ਇਹਨਾਂ ਦੀ, ਕੀ ਗੱਲ ਵਾ?
ਪਹਿਲਾਂ ਕੋਈ ਐਡੀ ਕੁ ਲੜਾਈ ਤਾਂ ਹੈ ਨਹੀਂ, ਜਾਣੀ ਕਿ ਪਹਿਲਾਂ ਤਾਂ ਆਪਸ ਵਿੱਚ ਪਿਆਰ ਵੀ ਹੈਗਾ ਤਾ, ਉਹਦੇ ਬਾਅਦ ਮਾੜਾ ਮੋਟਾ ਹੋ ਗਈ ਹੋਣੀ ਵੀ ਨਿਬੜਿਆ ਹੋਇਆ ਦਾ ਕੰਮ।
ਹਾਂ। ਹਾਂ। ਹਾਂ।
ਬਾਕੀ ਹੁਣ ਰਾਤ ਪਤਾ ਨਹੀਂ ਇਹਨਾਂ ਦਾ ਕੀ ਬਣਿਆ ਕੀ ਨਹੀਂ।
ਅੱਛਾ ਜੀ।
ਹਾਂ, ਇਸ ਕਰਕੇ ਉਹ ਕੁੱਟਿਆ, ਬਾਂਹ ਵੀ ਨਹੀਂ ਵੱਢਦੀ ਕਿੰਨੀ ਕੁ ਵੱਢੀ ਆ, ਬਾਕੀ ਸਿਰ 'ਚ ਸੱਟਾਂ ਮਾਰੀਆਂ।
ਹਾਂ। ਸਿਰ 'ਚ ਕਾਹਦੇ ਨਾਲ ਸਿਲੰਡਰ ਮਾਰਿਆ ਜੀ, ਕੀ ਮਾਰਿਆ?
ਪਤਾ ਨਹੀਂ ਕੀ ਮਾਰਿਆ, ਕਹਿੰਦੇ ਕੋਈ ਕਹੀ ਕੁਹੀ ਪਈ ਦੀ ਫੌੜਾ ਪਿਆ ਦਾ।
ਛੁਰੇ ਛਾਰੇ ਮਾਰੇ ਨੇ?
ਉਹ ਪੁਲਿਸ ਵਾਲੇ ਕਹਾਂ ਲੈ ਕੇ ਚੱਕ ਚੁੱਕ ਕੇ।
ਅੱਛਾ ਜੀ, ਤੇ ਉਹ ਬੰਦੇ ਫੜ ਲਏ ਜੀ ਹੁਣ ਪੁਲਿਸ ਨੇ ਕੀ ਨੇ?
ਪਤਾ ਨਹੀਂ ਫੜਿਆ ਕਿ ਨਹੀਂ, ਉਹ ਨਹੀਂ ਕਹਿੰਦੇ ਕਹਾ ਮੰਮੀ ਮੰਮੀ ਦਾ ਲੈ ਕੇ ਗਿਆ ਉਹਦੇ ਮੁੰਡੇ ਨੂੰ।
ਅੱਛਾ ਜੀ।
ਬਾਕੀ ਪਤਾ ਨਹੀਂ ਹੁਣ।
ਹੁਣ ਬਿਆਨ ਲਿਖ ਲਏ ਪੁਲਿਸ ਨੇ ਤੁਹਾਡੇ?
ਹਾਂ, ਇਹ ਬਿਆਨ ਪੁਲਿਸ ਵਾਲੇ ਤਾਂ ਇੱਥੇ ਜਦੇ ਮੁੜ ਗਏ ਨਾਲ ਕੀ ਨਾਲੇ।
ਕੀ ਮੰਗ ਕੀ ਕਰਦੇ ਹੋ ਬਾਪੂ ਜੀ?
ਹੈਂ?
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਇਹੀ ਮੰਗ ਕਰਦੇ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਜੋ ਕੱਲ੍ਹ ਨੂੰ ਕਿਸੇ ਹੋਰ ਨੂੰ ਵੀ ਮਾਰਨਗੇ।
ਹਾਂ, ਪਹਿਲਾਂ ਵੀ ਇਹਨਾਂ ਤੇ ਕੋਈ ਕੇਸ ਵਗੈਰਾ ਸੀ ਜੀ ਜਿਹੜੇ ਮੁੰਡਿਆਂ ਨੇ ਮਾਰਿਆ ਹੈਗਾ?
ਪਹਿਲਾਂ ਇਹਨਾਂ ਨੇ ਜਾਫਰ ਬਨ ਮਾਰਿਆ ਦਾ ਘੁਮਾਰਾਂ ਦਾ ਮੁੰਡਾ ਬੁੜਾ
ਹਾਂ। ਹਾਂ।
ਚੱਕ ਜੀ ਡਾਕਟਰ ਨੇ।
ਇਸੇ ਮੁੰਡੇ ਨੇ ਮਾਰਿਆ ਸੀ ਜੀ?
ਹਾਂ, ਡਾਕਟਰ ਆ ਜਿਹੜੇ ਡੰਗਰਾਂ ਦਾ।
ਹਾਂ। ਹਾਂ।